ਉੱਨੀ ਦਿਨ ਦਿੱਲੀ ਲਾ ਕੇ ਆਏ ਹੋ ਤੇ ਉਹਦੇ ਬਾਰੇ ਤੇ ਉੱਥੇ ਦੇ ਮਾਹੌਲ ਬਾਰੇ ਸਾਨੂੰ ਕੀ ਕੁਝ ਚਾਨਣਾ ਪਾ ਸਕਦੇ ਹੋ?
ਹਾਂਜੀ, ਮੈਂ ਰਘਵੀਰ ਸਿੰਘ ਨਿਆਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਾ, ਮੈਂ ਇੱਥੇ ਖਜ਼ਾਨਚੀ ਪਾਤੜਾਂ ਦਾ, ਉਗਰਾਹਾਂ ਦਾ। ਮੈਂ ਉੱਥੇ ਤਕਰੀਬਨ ਛੱਬੀ ਤਰੀਕ ਨੂੰ ਚਲੇ ਗਏ ਸੀ ਅਸੀਂ, ਜਿਹੜਾ ਮੈਂ ਸੋਲਾਂ ਤਰੀਕ ਨੂੰ ਉੱਥੋਂ ਮੁੜ ਕੇ ਆਇਆ। ਜਿਹੜਾ ਉੱਥੇ ਦਾ ਮਾਹੌਲ ਹੈ ਬਹੁਤ ਵਧੀਆ ਹੈ। ਇੱਕ ਸਿਰਫ ਪੈਣ ਪੈਣ ਦਾ ਥੋੜ੍ਹਾ ਜਿਹਾ ਜ਼ਰੂਰ ਹੈ ਵੀ ਠੰਡ ਹੈ ਜ਼ਿਆਦਾ, ਅਤੇ ਬਾਕੀ ਉੱਥੇ ਖਾਣ ਦੀ ਪੀਣ ਦੀ ਕਿਸੇ ਵੀ ਚੀਜ਼ ਦੀ ਬਿਲਕੁਲ ਤੋਟ ਨਹੀਂ ਹੈ। ਜਿਹੜਾ ਉੱਥੇ ਦਾ ਮਾਹੌਲ ਹੈ ਬਹੁਤ ਵਧੀਆ ਹੈ। ਜਿੱਦੇ ਅਸੀਂ ਪਹਿਲੇ ਦਿਨ ਗਏ ਹਾਂ, ਉੱਥੇ ਖੰਭਿਆਂ ਦੀ ਗਿਣਤੀ ਹੁੰਦੀ ਹੈ ਵੀ ਖੰਭੇ ਕਿ ਲਾਈਟਾਂ ਵਾਲੇ ਖੰਭੇ ਨੇ ਵੀ ਕਿੰਨੇ ਖੰਭੇ ਤੱਕ ਟਰਾਲੀ ਹੈ। ਸੌ ਕੁ ਖੰਭੇ ਤੱਕ ਪੱਤਰਕਾਰ ਸਾਹਿਬ ਗਿਣਤੀ ਦੀ, ਜਿਹੜੀ ਅੱਜ ਵੱਧ ਕੇ ਸਾਢੇ ਚਾਰ ਸੌ ਤੱਕ ਚਲੀ ਗਈ ਹੈ ਇਕੱਲੇ ਬਹਾਦਰਗੜ੍ਹ 'ਤੇ। ਜੇ ਬਾਕੀ ਤਿੰਨ ਸੜਕਾਂ ਦੀ ਮੈਂ ਗਿਣਤੀ ਕਰ ਲਾਂ ਫਿਰ ਤਾਂ ਬਹੁਤ ਲੰਮੀ ਹੈ। ਸੈਂਕੜੇ ਮੀਲਾਂ ਦੇ ਵਿੱਚ ਜਿਹੜਾ ਕਾਫਲਾ ਟਰਾਲੀਆਂ ਦਾ, ਉੱਥੇ ਦੁੱਧ, ਪਾਣੀ, ਮੱਖਣ, ਪਨੀਰ, ਕਾਜੂ, ਬਦਾਮ, ਕੱਪੜਾ ਲੀੜਾ ਬਿਲਕੁਲ ਉੱਥੇ ਫਾਲਤੂ ਹੈ। ਜਿਹੜੇ ਹਰਿਆਣੇ ਦੇ ਲੋਕ ਨੇ, ਉੱਥੋਂ ਅਸੀਂ ਦੁੱਧ ਲੈਣ ਜਾਂਦੇ ਹੁੰਦੇ ਹਾਂ, ਪੰਦਰਾਂ ਵੀਹ ਕਿਲੋਮੀਟਰ 'ਤੇ ਉੱਥੇ ਹੀ ਚਲੇ ਜਾਂਦੇ ਹਾਂ ਅਸੀਂ। ਉਹ ਸਾਨੂੰ ਦੱਸਦੇ ਹੁੰਦੇ ਨੇ ਵੀ ਸਾਨੂੰ ਘੋਲ ਲੜਨਾ ਜਿਹੜਾ ਪੰਜਾਬ ਨੇ ਸਿਖਾਇਆ। ਅਸੀਂ ਪਹਿਲਾਂ ਜਿਹੜਾ ਘੋਲ ਹਰਿਆਣੇ ਵਾਲੇ ਕਹਿੰਦੇ ਲੜਦੇ ਹੁੰਦੇ ਸੀ, ਅਸੀਂ ਚਲੇ ਜਾਣਾ, ਕਿਸੇ ਨੂੰ ਅੱਗ ਲਾਤੀ, ਕੋਈ ਚੀਜ਼ ਫੂਕਤੀ ਜਾਂ ਸਾੜ ਫੂਕ ਕਰਤੀ ਜਾਂ ਦੰਗਾ ਫਸਾਦ ਕਰਤਾ। ਉਹ ਕਹਿੰਦੇ ਜਿਹੜਾ ਘੋਲ ਹੈ ਸਾਨੂੰ ਪੰਜਾਬ ਨੇ ਆ ਕੇ ਸਿਖਾਇਆ, ਪੰਜਾਬ ਸਾਡਾ ਵੱਡਾ ਭਾਈ ਹੈ। ਜਿਹੜੇ ਹਰਿਆਣੇ ਵਾਲੇ ਨੇ ਉਹ ਸਾਡੀ ਇੰਨੀ ਸੇਵਾ ਕਰ ਰਹੇ ਨੇ। ਮੇਰੀ ਸੱਠ ਸਾਲ ਦੀ ਉਮਰ ਹੈ, ਮੈਂ ਜ਼ਿੰਦਗੀ 'ਚ ਕਦੇ ਕਿਸੇ ਦੀ ਦੇਖੀ ਨਹੀਂ ਹੈਗੀ।
ਤੇ ਜਿਹੜੀ ਇੱਕ ਹੋਰ ਅਨਾਉਂਸਮੈਂਟ ਹੋ ਰਹੀ ਹੈ ਕਿ ਛੱਬੀ ਸਤਾਈ ਤਰੀਕ ਨੂੰ, ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੋਂ ਛੱਬੀ ਪੰਦਰਾਂ ਹਜ਼ਾਰ ਕਿਸਾਨ ਜਾਣਾ, ਉਹ ਕਿਸ ਮਕਸਦ ਨਾਲ ਜਾਣਾ ਤੁਹਾਡਾ?
ਹਾਂਜੀ, ਉੱਥੇ ਅਸੀਂ ਇਕੱਠ ਵੱਡਾ ਕਰਕੇ ਦਿਖਾਉਣਾ। ਜਿਹੜੀ ਮੋਦੀ ਸਰਕਾਰ ਹੈ ਇਹ ਸਿਰਫ ਬਹਾਨੇ ਲਾਈ ਜਾਂਦੀ ਆ, ਮੀਟਿੰਗਾਂ ਕਰੀ ਜਾਂਦੀ ਆ, ਸਾਡੇ ਪੱਲੇ ਨਹੀਂ ਕੁਛ ਪਾ ਰਹੀ ਹੈਗੀ। ਅਸੀਂ ਮੀਟਿੰਗਾਂ ਕਰਨੀਆਂ ਵੀ ਇਹਨਾਂ ਨਾਲ ਬੰਦ ਕਰਤੀਆਂ, ਹੁਣ ਪੱਚੀ ਤਰੀਕ ਨੂੰ ਫੇਰ ਇਹ ਕਹਿੰਦੇ ਨੇ ਮੀਟਿੰਗ ਬੁਲਾਈ ਹੈ, ਪਰ ਸਾਡੇ ਪੱਲੇ ਕੁਛ ਨਹੀਂ ਪਾ ਰਹੀ। ਪਹਿਲਾਂ ਇਕੱਲਾ ਬਹਾਦਰਗੜ੍ਹ ਬੈਰੀਅਰ ਰੋਕਿਆ, ਫਿਰ ਕੁੰਡਲੀ ਰੋਕਿਆ, ਫਿਰ ਅਸੀਂ ਵੱਡਾ ਹਾਈਵੇ ਆਗਰੇ ਵਾਲਾ ਬੰਦ ਕਰਿਆ, ਫਿਰ ਜੈਪੁਰ ਵਾਲਾ ਬੰਦ ਕਰਿਆ। ਚਾਰ ਰੋਡ ਸਾਡੇ ਬੰਦ ਕਰੇ ਹੋਏ ਨੇ। ਅਗਰ ਨਹੀਂ ਸਰਕਾਰ ਮੰਨਦੀ ਤਾਂ ਹੋਰ ਵੱਡਾ ਐਕਸ਼ਨ ਅਸੀਂ ਲਵਾਂਗੇ।
ਜਿਹੜੀ ਅੱਜ ਇਹ ਮੀਟਿੰਗ ਰੱਖੀ ਹੈ ਜੀ, ਇਹ ਕਿਸ ਪਰਪਸ ਤੇ ਰੱਖੀ ਗਈ ਹੈ?
ਇਹ ਨਗਰ ਪਾਲਿਕਾ ਦੀਆਂ ਚੋਣਾਂ ਆ ਰਹੀਆਂ ਨੇ ਪਾਤੜਾਂ ਦੇ ਵਿੱਚ।
ਅੱਛਾ ਜੀ।
ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਿ ਤੁਸੀਂ ਆਪਣੇ ਆਜ਼ਾਦ ਬੰਦੇ ਖੜ੍ਹੇ ਕਰੋ ਵਾਰਡਾਂ ਦੇ ਵਿੱਚ ਸਹਿਮਤੀ ਨਾਲ ਅਤੇ ਉਹਨਾਂ ਦਾ ਖਰਚਾ ਨਾ ਕਰਾਓ, ਕਿਉਂਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਯਾਨੀ ਕਿ ਲੋਕਾਂ ਨੂੰ ਦਾਰੂ ਪਿਆ ਕੇ, ਪਕੌੜੇ ਖਵਾ ਕੇ ਵੋਟਾਂ ਪਵਾ ਲੈਂਦੇ ਨੇ, ਉਸ ਤੋਂ ਬਾਅਦ ਉਹ ਗਰਾਂਟਾਂ ਖਾ ਜਾਂਦੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ
ਸੋ ਅਸੀਂ ਚਾਹੁੰਦੇ ਹਾਂ ਕਿ ਸਾਫ਼ ਸੁਥਰੇ ਬੰਦੇ ਜਿਹੜੇ ਹੈਗੇ ਨਾ, ਉਹ ਨਗਰ ਪਾਲਿਕਾ ਕੌਂਸਲਾਂ ਵਿੱਚ ਭੇਜੋ ਐਮ ਸੀ ਬਣਾ ਕੇ, ਤਾਂ ਕਿ ਜਿਹੜਾ ਪਾਤੜਾਂ ਸ਼ਹਿਰ ਦਾ ਵਿਕਾਸ ਹੋ ਸਕੇ।
ਅੱਛਾ ਜੀ। ਅੱਛਾ ਜੀ। ਤੇ ਤੁਸੀਂ ਹੁਣ ਨਗਰ ਕੌਂਸਲ ਦੀਆਂ ਵੋਟਾਂ ਆ ਰਹੀਆਂ ਨੇ, ਇਹਦੇ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਆਪਣੀ ਵੋਟ ਹੈ ਉਹਦੀ ਅਹਿਮੀਅਤ ਸਮਝੋ, ਕਿਉਂਕਿ ਵੋਟ ਦੀ ਜਿਹੜੀ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ।
ਅੱਛਾ ਜੀ।
ਇਹਦੇ ਜਿਹੜਾ ਆਪਣਾ ਵੋਟ ਹੈ, ਇਹਦੇ ਨਾਲ ਤੁਹਾਡਾ ਜਿਹੜਾ ਭਵਿੱਖ ਹੈ ਜੁੜਿਆ ਹੋਇਆ ਹੈ। ਜੇ ਆਪਾਂ ਵਧੀਆ ਬੰਦੇ ਨੂੰ ਵੋਟਾਂ ਪਾਵਾਂਗੇ, ਜਿਹੜਾ ਸਾਡਾ ਭਵਿੱਖ ਹੈ ਉਹ ਵੀ ਚੰਗਾ ਹੋਵੇਗਾ।
ਹਾਂਜੀ ਸਰ, ਜਿਹੜੀ ਇਹ ਮੀਟਿੰਗ ਰੱਖੀ ਗਈ ਹੈ ਜੀ, ਕਿਸ ਪਰਪਸ ਰੱਖੀ ਗਈ ਹੈ?
ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਹੈ, ਨਗਰ ਕੌਂਸਲ ਪਾਤੜਾਂ ਦੀ ਇਲੈਕਸ਼ਨ ਆ ਰਹੀ ਹੈ ਇਹ ਪੰਜਾਬ ਦੀ। ਇਹਦੇ ਵਿੱਚ ਲੋਕ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਖਰਚ ਕਰਕੇ ਉਮੀਦਵਾਰ ਬਣਦੇ ਨੇ। ਜਦੋਂ ਉਮੀਦਵਾਰ ਰੁਪਈਏ ਖਰਚ ਕਰੂਗਾ ਤਾਂ ਉਹ ਕੁਝ ਬਣਾਉਣ ਦੀ, ਕਮਾਉਣ ਦੀ ਵੀ ਸੋਚੂਗਾ। ਉਸ ਗੱਲ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਜੇ ਸਾਫ ਸੁਥਰੇ, ਭ੍ਰਿਸ਼ਟਾਚਾਰ ਰਹਿਤ ਬੰਦੇ ਵਧੀਆ ਇਸ ਦੇ ਵਿੱਚ ਆਉਣ ਤਾਂ ਕਿ ਸ਼ਹਿਰ ਦਾ ਵਿਕਾਸ ਹੋਵੇ। ਵਿਕਾਸ ਤਾਂ ਹੋਊਗਾ ਜੇ ਅਸੀਂ ਸਾਫ ਸੁਥਰੇ ਚੰਗੇ ਢੰਗ ਨਾਲ ਚੰਗੇ ਬੰਦਿਆਂ ਨੂੰ ਦੇਈਏ, ਕਿਉਂਕਿ ਲੋਕ ਭੁੱਕੀ, ਸ਼ਰਾਬ, ਫੀਮ, ਨਸ਼ੇ ਪੱਤੇ ਵੰਡ ਕੇ ਲੋਕਾਂ ਨੂੰ, ਵੋਟਰਾਂ ਨੂੰ ਉਹਦੇ ਵਿੱਚ ਆਪਦੇ ਤਹਿਤ ਕਰ ਲੈਂਦੇ ਨੇ। ਉਹਨਾਂ ਨੂੰ ਖਰੀਦਣ ਵਾਲੀ ਗੱਲ ਹੈ, ਵੋਟਰਾਂ ਨੂੰ ਪੈਸਾ ਦੇਣਾ। ਤੇ ਜੇ ਇਹ ਚੀਜ਼ ਭ੍ਰਿਸ਼ਟਾਚਾਰ ਬੰਦ ਹੋਊਗਾ ਤਾਂ ਹੀ ਸਾਡੇ ਦੇਸ਼ ਦੀ ਇਹਦੇ 'ਚ ਭਲਾਈ ਹੋ ਸਕਦੀ ਹੈ, ਸਭ ਤੋਂ ਵੱਡੀ। ਅੱਛਾ, ਮੈਂ ਦੋ ਮਿੰਟ ਹੋਰ ਵੀ ਤੁਹਾਡੇ ਇੱਕ ਮਿੰਟ ਲੈਣਾ ਚਾਹੁੰਦਾ। ਸਾਡੇ ਹਲਕਾ ਸ਼ੁਤਰਾਣਾ ਪਾਤੜਾਂ ਦੇ ਅੰਦਰ ਅੱਜ ਤੱਕ ਕੋਈ ਵਿਕਾਸ ਦਾ ਸਹੀ ਕੰਮ ਨਹੀਂ ਹੋਇਆ। ਸੱਤਰ ਸਾਲ ਦੀਆਂ ਸਰਕਾਰਾਂ ਦਾ ਬਾਇਓਡਾਟਾ ਜੇ ਲਾਓ, ਇੱਥੇ ਕੋਈ ਬਿਜਲੀ ਦਾ ਪੂਰਾ ਫੀਡਰ ਆਪਣਾ ਇੰਡਸਟਰੀ ਲਾਈਨ ਨਹੀਂ ਹੈਗੀ, ਕੋਈ ਫੋਕਲ ਪੁਆਇੰਟ ਨਹੀਂ ਹੈਗਾ ਇੱਥੇ, ਕੋਈ ਅਨਾਜ ਮੰਡੀ ਵੱਡੀ ਬਣਨੀ ਸੀ, ਰੇਲਵੇ ਲਾਈਨ, ਜਿਹੜੇ ਕੰਮ ਪਬਲਿਕ ਨੇ ਕਰਨੇ ਸੀ, ਕਾਲਜ ਲੜਕੀਆਂ ਦੇ ਵੱਡੇ, ਕੋਈ ਕਾਲਜ ਨਹੀਂ। ਮਾਫ ਕਰਨਾ, ਤੁਸੀਂ ਖੁੱਲੇ ਟਾਈਮ 'ਚ ਮੈਥੋਂ ਲਓ, ਮੈਂ ਤੁਹਾਨੂੰ ਬਹੁਤ ਕੁਝ। ਸੱਤਰ ਸਾਲ ਦੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਅਸੀਂ ਵਿਕਾਸ ਕੀਤੇ ਨੇ, ਮੇਰਾ ਹਾਲ ਹਲਕੇ ਸ਼ੁਤਰਾਣਾ, ਪਾਤੜਾਂ, ਘੱਗਾ ਤੇ ਇਹ ਸਭ ਤੋਂ ਪਛੜਿਆ ਏਰੀਆ ਜਿੱਥੇ ਕੋਈ ਵਿਕਾਸ ਹੀ ਨਹੀਂ ਹੋਇਆ। ਮੇਨ ਵਿਕਾਸ ਦੇ ਕੰਮ ਜਿਹੜੇ ਕਹਿੰਦੇ ਨੇ, ਇੱਥੇ ਕੋਈ ਵਿਕਾਸ ਨਹੀਂ ਹੈ।
ਤੇ ਮੈਂ ਤੁਹਾਨੂੰ ਇੱਕ ਲਾਸਟ ਕੁਐਸਚਨ ਪੁੱਛਣਾ ਚਾਹਾਂ, ਜਿਸ ਤਰ੍ਹਾਂ ਆਪਣੇ ਮੈਂਬਰ ਪਾਰਲੀਮੈਂਟ ਆਫ ਦਾ ਇੱਕ ਕੈਪਟਨ ਅਮਰਿੰਦਰ ਸਿੰਘ ਜੀ ਦੀ ਮਿਸਿਸ ਹੈ, ਉਹਨਾਂ ਨੇ ਕੁਝ ਕੀਤਾ ਕਿ ਨਹੀਂ ਕੀਤਾ?
ਦੇਖੋ।
Subscribe to my channel. And also press